ਕੱਚਾ ਬੰਦਾ ਬਿਨਾਂ ਪੇਪਰਾਂ ਤੋਂ ਕੰਮ ਕਰ ਸਕਦਾ ਹੈ। ਜੇ ਦੇਖਿਆ ਜਾਵੇ ਸਪੇਨ ਦੇ ਰੂਲਾਂ ਅਨੁਸਾਰ ਤਾਂ ਜਿਹੜਾ ਬੰਦਾ ਜਿਹਨੇ ਬੰਦੇ ਕੋਲ ਪੇਪਰ ਨਹੀਂ ਹੈਗੇ, ਇੱਥੇ ਦਾ ਕਾਰਡ ਨਹੀਂ ਹੈਗਾ।
ਕਿ ਸਪੇਨ ਨੇ ਦੋ ਸਾਲ ਦੇ ਜੋ ਕਿ ਪੇਪਰ ਕਰਤੇ ਨੇ, ਦੋ ਸਾਲ 'ਚ ਬੰਦਾ ਪੇਪਰ ਲੈ ਸਕਦਾ ਹੈ।
ਪੂਰਾ ਕਹਿੰਦੇ ਲੋਕ ਇੰਜੋਏ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ?
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਜੀ ਨਵੀਂ ਵੀਡੀਓ ਵਿੱਚ। ਬੜਾ ਟਾਈਮ ਹੋ ਗਿਆ ਕੋਈ ਵੀਡੀਓ ਨਹੀਂ ਸੀ ਪਾਈ, ਅੱਜ ਤੁਹਾਡੇ ਲਈ ਲੈ ਕੇ ਆਇਆ ਵੀਡੀਓ ਇੱਕ ਹੋਰ। ਇਸ ਟਾਈਮ ਖੜੇ ਆ ਅਸੀਂ ਸਪੇਨ ਦੀ ਸਿਟੀ ਵਲੈਂਸੀਆ ਵਿੱਚ। ਇਹ ਇੱਥੇ ਦਾ ਸੈਂਟਰ ਦਿਖਾਉਂਦੇ ਤੁਹਾਨੂੰ ਕਿੱਦਾਂ ਦਾ ਵਿਊ ਹੈ ਇੱਥੇ, ਤੇ ਹੋਰ ਬੜੀ ਜਾਣਕਾਰੀ ਦੇਵਾਂਗੇ ਕੰਮਾਂ ਕਾਰਾਂ ਦੀ, ਕਿੱਦਾਂ ਹਾਲਾਤ ਕੰਮਾਂ ਦੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ। ਮੌਸਮ ਅੱਜ ਬੱਦਲਵਾਰੀ ਹੋਈ ਹੋਈ ਆ ਤੇ ਪਿੱਛੇ ਤੁਹਾਨੂੰ ਪਟਾਕਿਆਂ ਦੀ ਆਵਾਜ਼ ਸੁਣਦੀ ਹੋਣੀ ਆ। ਇਹ ਹੈ ਕਹਿੰਦਾ ਕੋਈ ਤਿਉਹਾਰ, ਫਾਈਆ ਕਹਿੰਦੇ ਇਹਨਾਂ ਨੂੰ, ਫੇਸ ਤੇ ਕਹਿੰਦੇ ਇੱਥੇ ਸਪੈਨਿਸ਼ ਵਿੱਚ, ਤੇ ਇਹ ਮਨਾ ਰਹੇ ਆ ਆਪਣਾ ਤਿਉਹਾਰ, ਜਿਵੇਂ ਆਪਣੇ ਦੀਵਾਲੀ ਮਨਾਉਂਦੇ ਆ, ਇੱਦਾਂ ਦੇ ਪਟਾਕੇ ਚਲਾ ਰਹੇ ਆ। ਡਰਦੀਆਂ ਕਿ ਨਹੀਂ ਗੋਰੀਆਂ? ਚੱਲਦੇ ਠਾ ਠਾ ਪਟਾਕੇ। ਓਹੇ, ਇਹ ਆ ਮੇਨ ਇੱਥੇ ਦੇ ਜੰਤਰ ਮੰਤਰ ਕਹਿੰਦੇ ਇਹਨੂੰ, ਦਫ਼ਤਰ ਇਹਨਾਂ ਦਾ।
ਪੂਰੇ ਪਟਾਕੇ ਚੱਲ ਰਹੇ ਨੇ।
ਪੂਰਾ ਦੀਵਾਲੀ ਵਾਲਾ ਮਾਹੌਲ ਹੋਇਆ ਪਿਆ ਹੈ, ਦੀਵਾਲੀ ਕੋਈ ਪਟਾਕੇ ਚੱਲਦੇ।
ਆਹੋ ਆਹੋ, ਦੀਵਾਲੀ ਬਸ ਫੇਸ ਤੇ ਚੱਲ ਗਏ ਨੇ ਇਹਨਾਂ ਦੇ ਹੁਣ।
ਇਹ ਤਾਂ ਹਲੇ ਕੁਛ ਨਹੀਂ, ਅਸਲ 'ਚ ਰਾਤ ਨੂੰ ਚੱਲਦੇ ਇਹਦੇ ਅੰਦਰ ਪੂਰਾ ਗੰਦ ਇਹਦੇ ਅੰਦਰ ਚੱਲਦੇ ਆ, ਠਾਹ ਠਾਹ ਹੁੰਦੀ, ਪੂਰੀ ਬੈਰੀਕੇਡ ਲਾ ਕੇ ਬੰਦ ਕੀਤਾ ਹੋਇਆ ਕਿ ਅੰਦਰ ਨਾ ਜਾਵੇ।
ਚੱਲਣੇ ਪਟਾਕੇ ਰਾਤ ਨੂੰ। ਬਸ ਹੁਣ ਫੇਸ ਤੇ ਚੱਲ ਗਏ ਨੇ ਹੁਣ ਫੇਸ,
ਕਾਫੀ ਵੱਡੀ ਸਿਟੀ ਆ, ਇੱਕ ਦਿਨ ਜਰਾ ਪੂਰੀ ਘੁੰਮੀ ਨਹੀਂ ਜਾਣੀ। ਇਸ ਟਾਈਮ ਅਸੀਂ ਸੈਂਟਰ 'ਚ ਤੁਹਾਨੂੰ ਮਾੜਾ ਮੋਟਾ ਦਿਖਾ ਦਿੰਦੇ ਕਿੱਦਾਂ ਸੈਂਟਰ, ਤੇ ਬਾਕੀ ਹੋਰ ਵੀਡੀਓ ਅੱਗੇ ਲੈ ਕੇ ਆਵਾਂਗੇ, ਕਿਤੇ ਘੁੰਮਣ ਤੇ ਜਾਵਾਂਗੇ, ਬੀਚ ਤੇ ਕਿਤੇ ਨੇ ਘੁੰਮਣ, ਬਲੌਗ ਬਣਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਬਾਕੀ ਜੇ ਕੰਮਾਂ ਕਾਰਾਂ ਬਾਰੇ ਬੜੇ ਮੈਸੇਜ ਕਰਦੇ ਸੀ ਵੀ ਕੰਮ ਤੇ ਲਵਾ ਦਿਓ। ਗੱਲ ਇੱਦਾਂ ਕਿ ਕੰਮ ਕਾਰ ਤੇ ਘਟੇ ਹੋਏ ਵਾਲੇ, ਕੰਮਾਂ ਦੇ ਹਾਲਾਤ ਥੋੜ੍ਹੇ ਢਿੱਲੇ ਹੀ ਆ, ਔਖੇ ਮਿਲਦਾ ਕੰਮ ਕਾਰ।
ਕਿਉਂਕਿ ਵਲੰਸੀਆ ਦੇ ਹੜ੍ਹਾਂ ਕਰਕੇ ਕੰਮ ਦੀ ਬਹੁਤ ਦਿੱਕਤ ਆ ਰਹੀ ਹੈ, ਜੋ ਕਿ ਪਾਣੀ ਤੁਹਾਨੂੰ ਪਤਾ ਬਹੁਤ ਆ ਗਿਆ ਵਲੰਸੀਆ ਦੇ ਵਿੱਚ, ਉਹਦੇ ਕਰਕੇ ਕੰਮ ਕਾਰਾਂ ਦੀ ਥੋੜ੍ਹੀ ਜਿਹੀ ਕਮੀ ਹੋ ਰਹੀ ਹੈ।
ਦੂਜੀ ਗੱਲ ਇਹ ਕਿ ਕਈ ਬੰਦੇ ਪੁੱਛਦੇ ਸੀ ਵੀ ਆਪਾਂ ਕੰਮ ਆਪਾਂ ਨੂੰ ਕਿੱਦਾਂ ਕੱਚਾ ਬੰਦਾ ਬਿਨਾਂ ਪੇਪਰਾਂ ਤੋਂ ਕੰਮ ਕਰ ਸਕਦਾ। ਜੇ ਦੇਖਿਆ ਜਾਵੇ ਸਪੇਨ ਦੇ ਰੂਲਾਂ ਅਨੁਸਾਰ ਤਾਂ ਜਿਹੜਾ ਬੰਦਾ ਜਿਹਨੇ ਬੰਦੇ ਕੋਲ ਪੇਪਰ ਨਹੀਂ ਹੈਗੇ, ਇੱਥੇ ਦਾ ਕਾਰਡ ਨਹੀਂ ਹੈਗਾ, ਉਹ ਕੰਮ ਨਹੀਂ ਕਰ ਸਕਦਾ। ਬੰਦਾ ਦੋ ਨੰਬਰ 'ਚ ਹੋ ਜਾਂਦਾ, ਆਪਣੇ ਬੰਦੇ ਪੰਜਾਬੀ ਜਾਂ ਪਾਕਿਸਤਾਨੀ ਇੱਦਾਂ ਖੇਤੀ ਖੂਤੀ ਦੇ ਕੰਮਾਂ 'ਚ ਰੱਖ ਲੈਂਦੇ ਆ, ਪਰ ਉਹ ਕੰਮ ਕੋਈ ਪੱਕਾ ਨਹੀਂ ਹੁੰਦਾ, ਮਹੀਨੇ ਡੇਢ ਮਹੀਨੇ ਦਾ ਹੁੰਦਾ। ਪੈਸੇ ਉਹ 'ਚ ਕੋਈ ਪਤਾ ਨਹੀਂ ਮਿਲਣੇ ਆ ਪੈਸੇ ਨਹੀਂ, ਮਾਰ ਦਿੰਦੇ ਕਈ ਬੰਦੇ ਪੈਸੇ ਆਪਣੇ। ਅਤੇ ਕਾਰਡ 'ਤੇ ਜੇ ਆਪਾਂ ਕੋਲ ਕਾਰਡ ਹੋਵੇ ਤਾਂ ਕੰਮ ਆਪਾਂ ਨੂੰ ਮਿਲ ਜਾਂਦਾ। ਬਿਨਾਂ ਪੇਪਰਾਂ ਤੋਂ ਕੰਮ ਦਾ ਮੁਸ਼ਕਿਲ ਹੀ ਹੁੰਦਾ। ਅਤੇ ਇੱਕ ਆਪਾਂ ਬਿਨਾਂ ਪੇਪਰਾਂ ਤੋਂ ਕੰਮ 'ਤੇ ਆਪਾਂ ਨੂੰ ਕੋਈ ਹੋਰ ਸਪੈਨਿਸ਼ ਜਾਂ ਹੋਰ ਇੱਧਰ ਦੇ ਬੰਦੇ ਨਹੀਂ ਰੱਖਦੇ, ਸਿਰਫ ਪੰਜਾਬੀ ਜਾਂ ਪਾਕਿਸਤਾਨੀ ਹੀ ਕੰਮ 'ਤੇ ਰੱਖਦੇ ਆਪਾਂ ਨੂੰ। ਅਤੇ ਦੁਕਾਨਾਂ 'ਤੇ, ਸਟੋਰਾਂ 'ਤੇ ਇੱਦਾਂ ਮਿਲ ਜਾਂਦਾ, ਪਰ ਇੰਨਾ ਕੋਈ ਖਾਸ ਸੈਲਰੀ ਨਹੀਂ ਹੁੰਦੀ ਉਹਦੇ ਵਿੱਚ, ਗੁਜ਼ਾਰਾ ਹੀ ਹੁੰਦਾ।
ਆ ਤੁਹਾਨੂੰ ਪਤਾ ਹੀ ਹੈ ਕਿ ਸਪੇਨ ਨੇ ਦੋ ਸਾਲ ਦੇ ਜੋ ਕਿ ਪੇਪਰ ਕਰਤੇ ਨੇ, ਦੋ ਸਾਲ 'ਚ ਬੰਦਾ ਪੇਪਰ ਲੈ ਸਕਦਾ ਹੈ। ਤੇ ਉਹਦੇ ਵਿੱਚ ਤੇ ਹਰੇਕ ਕੰਟਰੀਆਂ ਦੇ ਵਿੱਚੋਂ ਮੁੰਡੇ ਤਕਰੀਬਨ ਇੱਥੇ ਹੀ ਆ ਰਹੇ ਨੇ ਸਪੇਨ ਦੇ ਵਿੱਚ ਹੀ, ਕਿਉਂਕਿ ਪਦਰੋਨਾਮੈਂਟ ਵੀ ਪਹਿਲਾਂ ਦੋ ਤਿੰਨ ਸੌ 'ਚ ਹੋ ਜਾਂਦੀ ਸੀ, ਹੁਣ ਪਦਰੋਨਾਮੈਂਟ ਦੇ ਵੀ ਰੇਟ ਬਹੁਤ ਚੱਕ ਦਿੱਤੇ ਨੇ। ਕੋਈ ਪੰਜ ਸੌ, ਹਾਂ, ਕੋਈ ਪੰਜ ਸੌ ਲੈਂਦਾ, ਕੋਈ ਹਜ਼ਾਰ ਲੈਂਦਾ, ਕੋਈ ਸੱਤ ਸੌ, ਕੋਈ ਅੱਠ ਸੌ।
ਰਿਹਾਇਸ਼ਾਂ ਦੀ ਵੀ ਬੜੀ ਦਿੱਕਤ ਆ,
ਪਦਰੋਨਾਮੈਂਟ ਦੇ ਬਹੁਤ ਪੈਸੇ ਲੈਣ ਲੱਗ ਗਏ ਨੇ।
ਅਤੇ ਰਿਹਾਇਸ਼ ਵੀ ਬੜੀ ਮੁਸ਼ਕਿਲ ਨਾਲ ਮਿਲਦੀ ਆ, ਘਰ ਸਾਰੇ ਫੁੱਲ ਹੋਏ ਪਏ ਆ। ਠੰਡੀ ਚੱਲਦੀ ਹੈ ਅੱਜ, ਮੌਸਮ ਬੱਦਲਵਾਰੀ ਹੋਆ।
ਇਹ ਆ ਇੱਥੋਂ ਦੀ ਸਫਾਈ ਕਰਨ ਵਾਲੀਆਂ ਮਸ਼ੀਨਾਂ, ਸੜਕਾਂ ਪੂਰੀਆਂ ਸਾਫ਼ ਰੱਖਦੇ ਆ ਇਹ। ਰਾਤ ਨੂੰ ਪੂਰਾ ਗੰਦ ਪਾਉਂਦੇ ਆ ਤੇ ਦਿਨ ਚ ਆ ਕੇ ਸੜਕਾਂ ਸਾਫ਼ ਕਰ ਦਿੰਦੇ ਆ। ਇਹ ਗੱਲ ਵਧੀਆ ਬਾਹਰ ਦੇਸ਼ਾਂ ਦੀ, ਸਫਾਈ ਦਾ ਪੂਰਾ ਧਿਆਨ ਰੱਖਦੇ ਆ। ਬਾਕੀ ਇਹ ਆ ਸ਼ਹਿਰ ਵਲੈਂਸੀਆ।
ਇਦਾਂ ਦਾ ਕੰਮ ਮਿਲ ਜੇ ਨਾ ਗੁਰੂਆ ਨਜ਼ਾਰੇ।
ਇਦਾਂ ਦਾ ਪੁੱਛ ਓਏ ਪੁੱਛਦੇ ਆਏ ਕੀ ਹਿਸਾਬ ਕਿਤਾਬ ਹੈ ਇਹਦਾ, ਸਰਕਾਰੀ ਨੌਕਰੀ ਨਾਲੇ।
ਉਹ ਟੱਟੂ ਟੱਟੂ ਜਿਹਾ ਜਾਣ ਡਿਆ।
ਮੇਲਾ ਲੱਗਿਆ ਕਹਿੰਦੇ। ਉਹ ਕਿੱਥੇ ਆਇਆ? ਮੱਸਿਆ ਤੇ ਆਏ ਆ।
ਇਹ ਖਿਡੌਣੇ ਲੱਗੇ ਇੱਧਰ।
ਖਿਡੌਣੇ ਲੱਗੇ, ਛਤਰੀਆਂ, ਸੇਲ ਸੇਲ ਲੱਗੀ ਹੈ ਇੱਕ ਇੱਕ ਦੋ ਦੀ। ਪੂਰੇ ਕਲਾਕਾਰੀ, ਆਪਣੇ ਨਾਮ ਵਾਲੀਆਂ ਮੂਰਤੀਆਂ ਮੂਰਤੀਆਂ ਬਣਾਉਣੀਆਂ ਜੇ ਕਿਸੇ ਨੇ, ਬਣਾ ਲਓ ਇੱਥੋਂ। ਇਹ ਚੀਜ਼ਾਂ ਆਪਣੇ ਕਿਸੇ ਕੰਮ ਦੀਆਂ ਨਹੀਂ ਹੈਗੀਆਂ। ਖਾਣਾ ਤੁਹਾਨੂੰ ਆਉਂਦਾ ਨਹੀਂ ਹੈਗਾ, ਖਾਣਾ ਤੁਸੀਂ ਸਟੀਲ ਦੇ ਭਾਂਡਿਆਂ 'ਚ ਹੀ ਆ, ਇਹ ਤੁਹਾਡੇ ਕਿਸੇ ਕੰਮ ਦੀਆਂ ਨਹੀਂ। ਚਲੋ ਚਲੋ, ਇੱਧਰ ਚਲੀਏ ਅੱਗੇ।
ਚਲੋ ਆਇਓ ਗਾਇਜ਼, ਫੋਲੋ ਮੀ।
ਫੋਲੋ।
ਆ ਸੈਂਟਾ ਕਲੌਜ਼ ਦਾ ਘਰ ਵਿਖਾ।
ਇਹ ਸੈਂਟਾ ਕਲੌਸ ਦਾ ਘਰ ਆ ਗਿਆ ਜੀ। ਠਾ ਠਾ ਹੁੰਦੀ ਆ। ਪ੍ਰਸ਼ਾਦ ਪਿਆ, ਬਦਾਣੇ ਬਦਾਣੇ ਬਦੂਣੇ ਆ।
ਪ੍ਰਸ਼ਾਦ ਪਿਆ।
ਚੱਕੋ ਜੀ ਫੁੱਲ ਬੜੀਆਂ, ਚਿਪਸਾਂ, ਕੁਰਕੁਰੇ। ਕਹਿੰਦੇ ਇੰਡੀਆ ਦੀ ਯਾਦ ਆਉਂਦੀ ਆ, ਆਉਂਦੀ ਆ ਯਾਦ? ਇਹ ਹੈਗਾ ਰਾਜੇ ਦਾ ਕਿਲਾ ਵਲੈਂਸੀਆ ਦਾ, ਕੋਈ ਰਾਜਾ ਹੋਣਾ ਸਪੇਨ ਦਾ, ਉਹਦਾ ਕਿਲਾ ਬਣਾਇਆ ਹੋਇਆ। ਟਿਕਟ ਲੱਗਦੀ ਅੰਦਰ ਜਾਣ ਦੀ, ਇਹ ਵੀ ਤੁਹਾਨੂੰ ਕਿਤੇ ਨੇ ਜਾ ਕੇ ਦਿਖਾਵਾਂਗੇ।
ਗਾਂ ਦੇਖੋ, ਗਾਂ ਅਸਲੀ ਦੀ ਲੱਗਦੀ ਗਾਂ।
ਕਹਿੰਦੇ ਮੁੰਡੇ ਛੁੱਟੀ ਦਾ ਦਿਨ ਆ ਜੇ, ਟੋਰਾ ਟੂਰਾ ਕੱਢ ਕੇ ਆਏ ਹੋਏ ਆ ਹੈ, ਚੈੱਕ ਸ਼ਰਟਾਂ ਪਾ ਕੇ ਘੁੰਮਦੇ ਫਿਰਦੇ।
ਪੂਰੀਆਂ ਆ ਛੁੱਟੀ ਦਾ ਆਨੰਦ ਮਾਰ ਰਹੇ ਆ।
ਹੋਰ ਛੁੱਟੀ, ਕੱਲ ਤੋਂ ਫੇਰ ਜਾਣਾ ਕੰਮ ਤੋਂ।
ਪੰਜ ਦਿਨ ਕੰਮ ਤੇ ਦੋ ਦਿਨ ਘੁੰਮਣਾ ਚਾਹੀਦਾ ਬੰਦੇ ਨੂੰ।
ਹੋਰ ਹੋਰ ਘੁੰਮਣਾ ਵੀ, ਇੰਜੋਏ ਵੀ ਕਰਨਾ ਜ਼ਰੂਰੀ ਆ।
ਜੀ ਛੁੱਟੀ ਦਾ ਕਹਿੰਦੇ ਆਨੰਦ ਮਾਰ ਰਹੇ ਨੇ ਮੁੰਡੇ।
ਹੋਰ ਹੋਰ ਘੁੰਮੀਏ ਫਿਰੀਏ, ਖਾਂਦੇ ਪੀਂਦੇ ਅੱਗੇ ਜਾ ਕੇ ਕੁਛ
ਆ ਆ ਇਹ ਨਜ਼ਾਰਾ ਇੱਥੇ ਦੋ ਦਿਨ ਛੁੱਟੀ ਇੰਜੋਏ।
ਇੰਜੋਏ ਕਰਦੇ ਆ ਲੋਕ। ਦੋ ਪੰਜ ਦਿਨ ਕੰਮ ਕਰਨਾ ਤੇ ਦੋ ਦਿਨ ਸਭ ਨੇ ਇੰਜੋਏ ਕਰਨਾ ਪੂਰਾ। ਖਾਂਦੇ ਪੀਂਦੇ ਲੋਕ ਇੰਜੋਏ ਕਰਦੇ ਆ, ਬਾਹਰ ਘੁੰਮਦੇ ਫਿਰਦੇ ਆ। ਇਹ ਹੈਗਾ ਇੱਥੋਂ ਦਾ ਜੀ ਟ੍ਰੇਨ ਸਟੇਸ਼ਨ। ਟ੍ਰੇਨ ਸਟੇਸ਼ਨ ਵੀ ਕਿਸੇ ਮਹਿਲ ਨਾਲੋਂ ਘੱਟ ਨਹੀਂ ਬਣਾਇਆ ਹੋਇਆ, ਪੂਰਾ ਐਨ ਆਰਕੀਟੈਕਚਰ ਟੋਪ ਦਾ ਰੱਖਿਆ ਹੈ। ਤੇ ਇਹ ਸਾਰਾ ਇੱਧਰ ਏਰੀਆ ਆ ਗਿਆ ਸ਼ੋਪਿੰਗ ਸੈਂਟਰ, ਉਰੇ ਸਾਰੇ ਮੋਲ ਮੂਲ ਆ ਇੱਧਰਲੀ ਸਾਈਡ। ਬਸ ਹੁਣ ਚੱਲਦਾ ਘਰ ਨੂੰ। ਇਹ ਇੱਥੋਂ ਮੈਟਰੋ ਮੈਟਰੋ ਸਟੇਸ਼ਨ ਬਹਿਣਾ, ਸਿੱਧੀ ਆਪਣੇ ਘਰ ਕੋਲ ਜਾਣੀ ਮੈਟਰੋ। ਬਾਕੀ ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੋ ਵੀਡੀਓ ਨੂੰ ਲਾਈਕ ਕਰ ਦਿਓ।